ਹਾਲ ਹੀ ਦੇ ਵਿੱਚ ਇੱਕ ਵੱਡੀ ਖਬਰ ਔਰ ਉਸ ਖਬਰ ਦੇ ਵਿੱਚ ਪੰਜਾਬ ਦੀ ਇੱਕ ਧੀ ਫਸਦੀ ਨਜ਼ਰ ਆਈ ਹੈ। ਉਹ ਧੀ ਹੋਰ ਕੋਈ ਨਹੀਂ ਸਗੋਂ ਕੁਲਵਿੰਦਰ ਕੌਰ, ਜਿਹੜੀ ਸਰਵਿਸ ਵਿੱਚ ਸੀ ਸੈਂਟਰ ਗਵਰਨਮੈਂਟ ਦੀ, ਸਿਕਿਉਰਿਟੀ ਦੇ ਵਿੱਚ ਸੀ ਮੋਹਾਲੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ, ਔਰ ਕੰਗਨਾ ਰਣੌਤ ਨੂੰ ਥੱਪੜ ਮਾਰਨ ਦਾ ਮਾਮਲਾ ਭਖ ਗਿਆ। ਪਰ ਉਸ ਮਾਮਲੇ ਦੇ ਵਿੱਚ ਅਸਲ ਮਾਇਨੇ ਕੀ ਨੇ? ਕੰਗਨਾ ਰਣੌਤ ਨੂੰ ਥੱਪੜ ਮਾਰਨ ਤੋਂ ਬਾਅਦ ਕੀ ਕੁਝ ਹੋਇਆ ਉਸ ਧੀ ਦੇ ਨਾਲ? ਉਸ ਦੀ ਨੌਕਰੀ ਚਲੇ ਗਈ, ਉਸ ਨੂੰ ਕੱਢ ਦਿੱਤਾ ਗਿਆ, ਉਸ ਦੇ ਖਿਲਾਫ FIR ਦਰਜ ਕਰ ਦਿੱਤੀ ਗਈ, ਪਰ ਇਹਦੇ ਅਸਲ ਮਾਇਨੇ ਕੀ ਨੇ? ਸਾਡੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਜੁੜ ਚੁੱਕੇ ਨੇ ਔਰ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਅਸਲ ਦੇ ਵਿੱਚ ਇਹਦੇ ਕਾਨੂੰਨੀ ਮਾਇਨੇ ਕੀ ਨੇ। ਇਸ ਵਾਸਤੇ ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ। ਹਰਪਾਲ ਜੀ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਜੋ ਇਹ ਵਾਰਦਾਤ ਹਾਲ ਹੀ ਦੇ ਵਿੱਚ ਵਾਪਰੀ ਹੈ ਖਾਰਾ ਸਾਹਿਬ, ਇਹ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਚੀਜ਼ ਨੂੰ, ਖਾਸ ਕਰਕੇ ਕੁਲਵਿੰਦਰ ਕੌਰ ਜਿਸ ਨੇ ਹੱਥ ਚੁੱਕਿਆ ਕੰਗਨਾ ਰਣੌਤ ਦੇ ਉੱਤੇ, ਕਹਿੰਦੇ ਕਿ ਐਮਪੀ ਸਾਹਿਬਾ ਦੇ ਨੂੰ ਥੱਪੜ ਮਾਰ ਦਿੱਤਾ, ਬੜੀ ਵੱਡੀ ਵਾਰਦਾਤ ਕਰ ਦਿੱਤੀ ਗਈ ਹੈ, ਕਿਵੇਂ ਦੇਖ ਰਹੇ ਹੋ ਇਹਨੂੰ?
ਦੇਖੋ ਸਾਹਿਬ ਸਿੰਘ ਜੀ, ਇਹ ਗੱਲ ਕੋਈ ਨਵੀਂ ਨਹੀਂ। ਜੇ ਅਸੀਂ ਉਹਨੂੰ ਪਿੱਛੇ ਜਾਈਏ ਤਾਂ ਪੰਜਾਬ ਨੇ ਹਮੇਸ਼ਾ ਹੀ ਧੱਕਾ ਕਰਨ ਵਾਲਿਆਂ ਨੂੰ ਜਵਾਬ ਦਿੱਤਾ ਹੈ। ਜੇ ਅਸੀਂ 13 ਅਪ੍ਰੈਲ 1919 ਨੂੰ ਜਾਈਏ ਤਾਂ ਸਰਦਾਰ ਊਧਮ ਸਿੰਘ 20 ਤੋਂ 21 ਸਾਲ ਦੇ ਬਾਅਦ ਜਾ ਕੇ ਉੱਥੋਂ ਦਾ ਬਦਲਾ ਲੈਂਦੇ। ਉਸ ਤੋਂ ਬਾਅਦ ਅਸੀਂ ਜੇ ਹਰਮੰਦਰ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਸਰਦਾਰ ਬੇਅੰਤ ਸਿੰਘ ਤੇ ਸਰਦਾਰ ਸਤਵੰਤ ਸਿੰਘ ਜਾ ਕੇ ਦਿੱਲੀ ਬਦਲਾ ਲੈਂਦੇ। ਜੇ ਅਸੀਂ ਨਵੰਬਰ 84 ਦੀ ਗੱਲ ਕਰਦੇ ਹਾਂ ਤਾਂ ਭਾਈ ਦਲਜੀਤ ਸਿੰਘ ਬਿੱਟੂ ਹੋਰੀਂ, ਤਾਂ ਆਪਣੇ ਕੁੱਕੀ ਗਿੱਲ ਹੋਰੀਂ, ਇਹ ਸਾਰਾ ਇੱਕ ਗਰੁੱਪ ਹੈ ਜਿੰਦੇ ਸੁੱਖੇ ਦਾ, ਜਿਹੜਾ ਜਾ ਕੇ 84 ਦਾ ਬਦਲਾ ਲੈਂਦੇ ਨੇ। ਸੋ ਕਿਤੇ ਨਾ ਕਿਤੇ ਜਾ ਕੇ ਪੰਜਾਬ ਨੇ ਅੱਜ ਤੀਕਰ ਕਿਤੇ ਵੀ ਇਹੋ ਜਿਹੀ ਘਟਨਾ ਨਹੀਂ ਆਈ ਕਿ ਪੰਜਾਬ ਪਿੱਛੇ ਹਟਿਆ ਹੋਵੇ। ਸੋ ਜਿਵੇਂ ਇਹਨੇ ਆਪਦੀ ਜ਼ਬਾਨ ਚਲਾਈ, ਕਿਉਂਕਿ ਇਸ ਬੀਬੀ ਦੀ ਜ਼ਬਾਨ ਤੇ ਕੰਟਰੋਲ ਹੈ ਨਹੀਂ, ਇਹ ਐਂਟੀ ਸਿੱਖ ਹੈ, ਐਂਟੀ ਸਿੱਖ ਕਰਕੇ ਇਹਨੂੰ ਸੀਟ ਦਿੱਤੀ ਗਈ ਹੈ, ਐਂਟੀ ਸਿੱਖ ਕਰਕੇ ਹੀ ਇਹ ਜਿੱਤੀ ਹੈ। ਇਹ ਹਮੇਸ਼ਾ ਸਿੱਖਾਂ ਦੇ ਉਲਟ, ਘੱਟ ਗਿਣਤੀਆਂ ਦੇ ਉਲਟ ਇਹਦਾ ਹਮੇਸ਼ਾ ਹੀ ਮੂੰਹ ਚੱਲਦਾ ਰਹਿੰਦਾ ਹੈ। ਸੋ ਜੋ ਇਹਨੇ ਕਿਸਾਨਾਂ ਦੇ ਖਿਲਾਫ ਬੋਲਿਆ ਸੀ 2020-21 ਦੇ ਵਿੱਚ, ਇਹ ਕਹਿੰਦੀਆਂ ਹੁੰਦੀਆਂ ਸੀ 100-100 ਰੁਪਈਆ ਦੀਆਂ ਜਨਾਨੀਆਂ ਨੇ, ਤੇ ਬੀਬੀ ਆਪਦੀ ਔਕਾਤ ਨੂੰ ਵੇਖ ਲਈਦਾ ਹੁੰਦਾ ਹੈ। ਬੀਬੀ ਆਪਦਾ ਵੀ ਸਾਰਾ ਸਿਸਟਮ ਵੇਖਣਾ ਚਾਹੀਦਾ, ਆਪਾਂ ਕੌਣ ਆ, ਆਪਾਂ ਇੱਥੇ ਕਿਵੇਂ ਪਹੁੰਚੇ ਆ, ਆਪਣਾ ਪਾਸਟ ਕੌਣ ਨਹੀਂ ਜਾਣਦਾ। ਤੇ ਬੀਬੀ ਪੰਜਾਬ ਨੇ ਅੱਜ ਤੀਕਰ ਇਹ ਟਾਈਮ ਆਇਆ ਹੀ ਨਹੀਂ ਜਿੱਦਣ ਭਾਜੀ ਨਾ ਮੋੜੀ ਹੋਵੇ। ਤੇਰੀ ਜ਼ਬਾਨ ਗੰਦੀ ਸੀ, ਤੇਰੇ ਮੂੰਹ ਤੇ ਚਪੇੜ ਪਈ ਹੈ। ਜਿਨ੍ਹਾਂ ਨੇ ਇਹਦੋਂ ਵੱਧ ਜ਼ੁਲਮ ਕੀਤੇ ਨੇ ਉਹਨਾਂ ਨਾਲ ਉਦੋਂ ਉਸੇ ਤਰ੍ਹਾਂ ਹੀ ਨਿਬੜਿਆ ਗਿਆ ਹੈ। ਸੋ ਸ਼ੁਕਰ ਕਰ ਅਜੇ ਤੇਰਾ ਚਪੇੜ ਨਾਲ ਹੀ ਸਰ ਗਿਆ ਹੈ।
ਅੱਛਾ ਹਰਪਾਲ ਜੀ, ਇਹਦਾ ਬੜਾ ਇੱਕ ਲਾਫੁਲ ਪਰਸਪੈਕਟਿਵ ਵੀ ਮੈਂ ਜਾਣਨਾ ਚਾਹੁੰਦਾ, ਕਿਉਂਕਿ ਜਾਣਕਾਰੀ ਮੁਤਾਬਕ ਜਦੋਂ ਦੀ ਇਹ ਵਾਰਦਾਤ ਵਾਪਰੀ ਆ ਉਸ ਤੋਂ ਬਾਅਦ ਨਾ ਤਾਂ ਕੁਲਵਿੰਦਰ ਕੌਰ ਨਾ ਹੀ ਉਹਨਾਂ ਦੇ ਪਤੀ ਨੂੰ ਕਿਸੇ ਨਾਲ ਮਿਲਣ ਦਿੱਤਾ ਗਿਆ, ਕਿਸੇ ਨੂੰ ਇਹ ਵੀ ਨਹੀਂ ਪਤਾ ਉਹ ਕਿੱਥੇ ਨੇ। ਕਿਵੇਂ ਇਹ ਸਾਰਾ ਚੱਲਦਾ ਪਿਆ ਪ੍ਰੋਸੀਜਰ, ਦੱਸਿਓ ਜਰਾ।
ਨਹੀਂ ਦੇਖੋ, ਜਿਹੜਾ ਮੈਨੂੰ ਲੱਗਦਾ ਏਡੀ ਵੱਡੀ ਗੱਲ ਨਹੀਂ ਕੋਈ, ਚਪੇੜੋ ਚਪੇੜੀ ਦਾ ਰੋਜ਼ ਹੀ ਪੰਜਾਬ ਚ ਹੁੰਦੇ ਨੇ, ਪਰ ਇਸ ਚਪੇੜ ਦੀ ਜਿਹੜੀ ਗੂੰਜ ਆ ਵਰਲਡ ਚ ਗਈ ਹੈ। ਇਹ ਚਪੇੜ ਇੱਕ ਭਾਜਪਾ ਦੇ ਮੂੰਹ ਤੇ ਹੈ। ਤੁਹਾਨੂੰ ਯਾਦ ਨਹੀਂ ਹੋਣਾ, ਇਹ ਕਹਿੰਦੇ ਹੁੰਦੇ ਸੀ ਕਿ ਵਿਸ਼ਨੂੰ ਦਾ ਮੰਦਿਰ ਅਸੀਂ ਹਰਿਮੰਦਰ ਸਾਹਿਬ ਬਣਾਉਣਾ ਹੈ, ਤੇ ਰਾਜਸਥਾਨ 'ਚ ਕਹਿੰਦੇ ਸੀ ਗੁਰਦੁਆਰੇ ਨਸੂਰ ਨੇ, 4 ਤੋਂ 5 ਭਾਜਪਾ ਨੇ ਗੁਰਦੁਆਰੇ ਢਾਏ। ਇਸੇ ਹਿਮਾਚਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਲੈਗ ਲੈ ਕੇ ਮੁੰਡੇ ਜਾਂਦੇ ਸੀ, ਇਹ ਕੁੱਟਦੇ ਸੀ, ਬੇਅਦਬੀ ਕਰਦੇ ਸੀ ਹਿਮਾਚਲੀ। ਸੋ ਇਹਨਾਂ ਨੇ ਜਾਣ ਬੁੱਝ ਕੇ ਸਾਨੂੰ ਟਾਰਗੇਟ ਕੀਤਾ ਹੈ, ਜਾਣ ਬੁੱਝ ਕੇ ਸਾਡੀ ਬੇਇੱਜ਼ਤੀ ਕਰਦੇ ਸੀ। ਭਾਜਪਾ ਜਿਹੜੀ ਹਮੇਸ਼ਾ ਐਂਟੀ ਸਿੱਖ ਰਹੀ ਹੈ। ਦੂਸਰੀ ਗੱਲ ਜਿਹੜਾ ਤੁਸੀਂ ਮੈਨੂੰ ਕਿਹਾ ਹੈ ਕਿ ਇਹਦੇ ਕੀ ਮਾਇਨੇ ਨੇ ਜਾਂ ਕੀ ਹੋਣਾ ਹੈ, ਕੋਈ ਐਡੀ ਖਾਸ ਗੱਲ ਨਹੀਂ। 323 ਦੀ DDR ਪੈਂਦੀ ਹੁੰਦੀ, ਇਹਦੇ 'ਚ ਪਰਚਾ ਨਹੀਂ ਬਣਦਾ ਹੁੰਦਾ, ਕਿਉਂਕਿ ਅਜੇ ਅਫੀਸ਼ੀਅਲ ਡਿਊਟੀ ਤੇ ਹੈ ਨਹੀਂ ਸੀ ਇਹ, ਅਜੇ MP ਤਾਂ ਬਣੀ ਨਹੀਂ ਸੀ ਇਹ। ਜੇ MP ਬਣ ਜਾਂਦੀ, ਸਹੁੰ ਚੁੱਕ ਲੈਂਦੀ, ਫੇਰ ਗੱਲ ਹੋਰ ਸੀ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਕੱਲਾ 323 ਹੈ। ਜੇ 323 ਆਉਂਦੀ, FIR ਦਰਜ ਨਹੀਂ ਹੁੰਦੀ। ਜੇ FIR ਦਰਜ ਨਹੀਂ ਹੁੰਦੀ ਤਾਂ ਕ੍ਰਿਮੀਨਲ ਕੰਪਲੇਂਟ ਫਾਈਲ ਕਰਨੀ ਪੈਂਦੀ ਹੈ। ਸੋ ਅਜਿਹੀ ਕੋਈ ਗੱਲ ਨਹੀਂ।
ਹੁਣ ਦੇ ਆਰਟੀਕਲਸ ਤੇ ਦੇਖੀਏ, ਨਿਊਜ਼ ਆਰਟੀਕਲਸ ਦੇਖੀਏ, ਉਹਦੇ ਵਿੱਚ ਤਾਂ ਸਾਫ਼-ਸਾਫ਼ ਕਿਹਾ ਜਾ ਰਿਹਾ ਕਿ FIR ਦਰਜ ਕਰ ਦਿੱਤੀ। ਜੇ ਦਰਜ ਹੋਈ ਹੈ ਤਾਂ ਕਿਸ ਬਿਹਾਫ ਤੇ ਹੋਈ ਹੈ?
ਦੇਖੋ, ਨਾਲ ਕੋਈ ਹੋਰ ਸੈਕਸ਼ਨ ਭਾਵੇਂ ਲਾ ਦਿੱਤੇ ਗਏ ਹੋਣ, ਪਰ 323 ਕੱਲੀ ਚਪੇੜ ਤਾਂ 323 ਬਣਦੀ ਆ, ਹੋਰ ਤਾਂ ਬਣਦਾ ਹੀ ਕੁਝ ਨਹੀਂ। ਪਰ ਕਿ ਅਫੀਸ਼ੀਅਲ ਡਿਊਟੀ ਤੇ ਹੈ ਨਹੀਂ ਉਹ, ਜਦ ਤੱਕ ਸਹੁੰ ਨਹੀਂ ਚੁੱਕੀ, ਅਸੀਂ ਉਹਨੂੰ ਕਿਵੇਂ ਲੈ ਕੇ ਜਾਵਾਂਗੇ 353 ਦੇ ਉੱਪਰ? ਸੋ ਇਹ ਤਾਂ ਅੱਗੇ ਮੈਟਰ ਆਫ ਐਵੀਡੈਂਸ ਹੋਣੀ ਹੈ, ਪਰ ਬਣਦੀ ਕੱਲੀ 323 ਹੈ ਜੇ ਇਹਨਾਂ ਦੇ ਹਿਸਾਬ ਤੇ ਸੋਚਿਆ ਜਾਵੇ ਤਾਂ। ਅਜੇ ਇਹ ਨਹੀਂ ਪਤਾ ਕਿ ਅੰਦਰ ਧੱਕਾ ਵੱਜਾ ਹੈ ਕਿ ਚਪੇੜ ਵੱਜੀ ਹੈ, ਜਾਂ ਉਹ ਲੇਡੀ ਆਪ ਕਹਿ ਰਹੀ ਹੈ ਜੇ ਚਪੇੜ ਵੱਜੀ ਤਾਂ ਜ਼ਬਾਨ ਕਰਕੇ ਵੱਜੀ। ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਜਦੋਂ ਇਹ ਬੀਬੀ ਪੰਜਾਬ ਦੇ ਉਲਟ ਬੋਲਦੀ ਹੁੰਦੀ ਸੀ, ਜਦੋਂ ਸਾਡੀਆਂ ਧੀਆਂ ਭੈਣਾਂ ਦੇ ਉਲਟ ਬੋਲਦੀ ਸੀ, ਉਦੋਂ ਭਾਜਪਾ ਨੇ ਇਹਦੇ ਖਿਲਾਫ ਕੋਈ ਕਾਰਵਾਈ ਕੀਤੀ? ਇੱਥੇ ਕਹਿੰਦੇ ਹੁੰਦੇ ਸੀ ਕਿ 84 ਯਾਦ ਕਰਾ ਦੇਂਗੇ, 84 ਆਪਕੋ ਭੂਲਨੇ ਨਹੀਂ ਦੇਂਗੇ, ਉਹ ਯਾਦ ਨਹੀਂ ਆਉਂਦਾ? ਉਦੋਂ ਨਫ਼ਰਤ ਦੀ 353 ਲਾਈ ਇਹਨਾਂ ਦੇ ਉੱਪਰ। ਉਦੋਂ ਕਿਹਾ ਕਿ ਇਹ ਦੋ ਗਰੁੱਪਾਂ ਨੂੰ ਲੜਾ ਰਹੀ ਹੈ ਪੰਜਾਬ ਦੇ ਅੰਦਰ ਜਾਂ ਇੰਡੀਆ ਦੇ ਅੰਦਰ, ਇਹ 84 ਦਾ ਮਾਹੌਲ ਪੈਦਾ ਕਰ ਰਹੀ ਹੈ। ਪਰ ਬੜੀ ਮਾੜੀ ਗੱਲ ਹੈ, ਉਸ ਕੁੜੀ ਤੇ ਪਰਚਾ ਦਰਜ ਨਹੀਂ ਚਾਹੀਦਾ। ਪੰਜਾਬ ਦੇ ਮੁੱਖ ਮੰਤਰੀ ਨੂੰ ਆਪ ਬੋਲਣਾ ਚਾਹੀਦਾ ਇਸ ਇਸ਼ੂ ਤੇ। ਪਰ ਅੱਜ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਸਾਹਿਬ ਸਿੰਘ ਜੀ, ਪੰਜਾਬ ਦਾ ਕੋਈ ਲੀਡਰ ਵੀ ਇਹ ਬੀਬੀ ਦੇ ਹੱਕ 'ਚ ਨਹੀਂ ਬੋਲ ਰਿਹਾ। ਹਾਂ, ਕੱਲਾ ਜਿਹੜਾ ਸਾਡਾ MP ਜਿੱਤਿਆ ਹੈ ਇੱਕ ਫਰੀਦਕੋਟ ਤੋਂ, ਮੈਨੂੰ ਪਤਾ ਲੱਗਿਆ ਉਹ ਬੋਲਿਆ। ਚਲ ਡਿਊਟੀ ਬਣਦੀ ਹੈ ਬੋਲਣੀ, ਆਪਦੀ ਕੌਮ ਦੇ ਲਈ, ਆਪਦੇ ਪੰਜਾਬ ਦੇ ਲੋਕਾਂ ਲਈ ਇਹ ਬੋਲਣਾ ਬਣਦਾ। ਉਹਨੇ ਸਾਰੇ ਪੰਜਾਬ ਨੂੰ ਦਹਿਸ਼ਤਗਰਦ ਕਿਹਾ ਹੈ। ਯਾਰ, ਤੁਸੀਂ ਦਹਿਸ਼ਤਗਰਦ ਨਹੀਂ? ਤੁਸੀਂ ਜਦੋਂ
ਮੈਂ ਇਸੇ ਗੱਲ ਤੇ ਆਉਣਾ ਚਾਹੁੰਦਾ ਆ ਕਿ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਪੰਜਾਬ ਦੇ ਅੰਦਰ ਤਾਂ ਉਗਰਵਾਦ ਵੱਧਦਾ ਪਿਆ, ਅੱਤਵਾਦ ਵੱਧਦਾ ਪਿਆ। ਤੁਸੀਂ ਕਿਵੇਂ ਦੇਖ ਰਹੇ ਹੋ ਮੈਨੂੰ?
ਦੇਖੋ, ਸਨ 84 ਤੁਸੀਂ ਕੋਹ ਕੋਹ ਕੇ ਸਾਨੂੰ ਮਾਰਿਆ, ਤੁਸੀਂ ਅੱਤਵਾਦੀ ਨਹੀਂ ਸੀ? ਤੁਸੀਂ ਗੁਜਰਾਤ ਸਿੱਖ ਮੁਸਲਮਾਨਾਂ ਨੂੰ ਕੋਹ ਕੋਹ ਕੇ ਮਾਰਿਆ, ਤੁਸੀਂ ਅੱਤਵਾਦੀ ਨਹੀਂ ਸੀ? ਤੁਸੀਂ ਇੱਥੇ ਹਰਿਆਣੇ ਦੇ ਅੰਦਰ ਮੁਸਲਮਾਨ ਬਰਾਦਰੀ ਨੂੰ ਕੁੱਟਦੇ ਹੋ, ਮਾਰਦੇ ਹੋ, ਤੁਸੀਂ ਅੱਤਵਾਦੀ ਨਹੀਂ? ਤੁਸੀਂ ਕਹਿੰਦੇ ਹੁੰਦੇ ਬੋਲ ਜੈ ਸ਼੍ਰੀ ਰਾਮ, ਉਹਦਾ ਨਹੀਂ ਬੋਲਦਾ ਤਾਂ ਕਤਲ ਕਰ ਦਿੰਦੇ ਸੀ, ਤੁਸੀਂ ਅੱਤਵਾਦੀ ਨਹੀਂ? ਇੱਕ ਚਪੇੜ ਵਾਲਾ ਅੱਤਵਾਦੀ ਤੇ ਗਲ 'ਚ ਟਾਇਰ ਪਾਉਣ ਵਾਲਾ ਉਹ ਅੱਤਵਾਦੀ ਨਹੀਂ? ਪਰ ਬੀਬੀ, ਇੱਕ ਯਾਦ ਰੱਖੀ, ਇਹ ਕੌਮ ਹੈ, ਚਾਹੇ ਸਾਰਿਆਂ ਨੂੰ ਮਾਰ ਦਿਆ ਜੇ, ਇਹਨਾਂ ਨੇ ਮੱਸਾ ਰੰਗੜ ਨਹੀਂ ਛੱਡਿਆ, ਇਹਨਾਂ ਨੇ ਅਬਦਾਲੀ ਲੁੱਟਣਾ ਨਹੀਂ ਛੱਡਿਆ। ਇਹੀ ਇੰਦਰਾ ਗਾਂਧੀ ਦੀ ਗਲਤੀ ਸੀ ਹਿਸਟਰੀ ਨਹੀਂ ਸੀ ਪੜ੍ਹੀ ਪੰਜਾਬ ਦੀ। ਇਹੀ ਗਲਤੀ ਇੱਥੇ ਸਾਡੇ ਪੰਥਕ ਲੀਡਰਾਂ ਦੀ ਸੀ, ਪੰਜਾਬ ਨਹੀਂ ਪੜ੍ਹਿਆ। ਇਹੀ ਤੁਹਾਡੀ ਭਾਜਪਾ ਦੀ ਗਲਤੀ ਹੈ, ਤੁਸੀਂ ਪੰਜਾਬ ਨੂੰ ਨਹੀਂ ਪੜ੍ਹਦੇ। ਚਾਹੇ ਸਾਰੇ ਮਾਰ ਦਿਓ, ਸਾਡੇ 'ਚ ਪੰਜ ਬੰਦੇ ਵੀ ਬਚ ਗਏ ਨਾ, ਤੇ ਤੁਹਾਨੂੰ ਉਹ ਵੀ ਭਾਜੜ ਪਾ ਦੇਣਗੇ। ਬੀਬੀ, ਬੋਲਿਆ ਨਾ ਕਰੋ, ਸਾਨੂੰ ਅੱਤਵਾਦੀ ਨਾ ਕਹੋ, ਚੰਗੇ ਰਹਿ ਜਾਓਗੇ, ਵਰਨਾ ਤੁਹਾਨੂੰ ਵੀ ਪ੍ਰੋਬਲਮ ਆਉਣਗੀਆਂ ਨਾ, ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ।
ਖਾਲੜਾ ਸਾਹਿਬ, ਹੈਰਾਨੀ ਦੀ ਗੱਲ ਹੈ, ਗੁਜਰਾਤ ਦੀ ਤੁਸੀਂ ਜ਼ਿਕਰ ਕੀਤਾ, ਗੁਜਰਾਤ ਦੰਗਿਆਂ ਦਾ ਜ਼ਿਕਰ ਹੋਇਆ, ਉਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਾ ਹੀ ਗ੍ਰਹਿ ਮੰਤਰੀ ਅਮਿਤ ਸ਼ਾਹ, ਅੱਜ ਤੱਕ ਉਹਨਾਂ ਨੇ ਆਪਣਾ ਸਟੈਂਡ ਹੀ ਸਪਸ਼ਟ ਨਹੀਂ ਕੀਤਾ।
ਭਾਈ ਸਾਹਿਬ, ਉਹਨਾਂ ਨੇ ਸਪਸ਼ਟ ਕੀ ਕਰਨਾ ਹੈ? ਉਹਨਾਂ ਦਾ ਤਾਂ ਕੰਮ ਹੀ ਇਹੀ। ਅੱਜ ਤੱਕ ਉਹਨਾਂ ਨੇ ਕਿਹੜੀ ਗੱਲ ਸਹੀ ਕੀਤੀ ਹੈ? ਜਦ ਵੀ ਉਹਨਾਂ ਦੀ ਗੱਲ ਹੋਈ ਹੈ, ਘੱਟ ਗਿਣਤੀਆਂ ਦੇ ਖਿਲਾਫ ਹੋਈ ਹੈ। ਹੁਣ ਤੁਸੀਂ ਸ਼ੁਭਕਰਨ ਨੂੰ ਗੋਲੀ ਮਾਰੀ ਹੈ, ਉਹ ਭਾਜਪਾ ਨੇ ਗੋਲੀ ਮਾਰੀ ਹੈ। ਉਦੋਂ ਦਾ ਗ੍ਰਹਿ ਮੰਤਰੀ ਹਰਿਆਣੇ ਦਾ ਮੁਲਜ਼ਮ ਬਣਦਾ ਹੈ, ਉਹਨਾਂ ਦਾ ਜਿਹੜਾ ਉੱਥੇ ਡੀਜੀਪੀ ਮੁਲਜ਼ਮ ਬਣਦਾ ਹੈ। ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਜਦੋਂ ਸਿੱਖ ਨੂੰ ਗੋਲੀ ਵੱਜਦੀ ਹੈ, ਪੰਜਾਬ ਨੂੰ ਗੋਲੀ ਵੱਜਦੀ ਹੈ, ਉਹਨਾਂ FIR ਦੇ ਵਿੱਚ ਕੋਈ ਮੁਲਜ਼ਮ ਨਹੀਂ ਹੁੰਦਾ। ਪਰ ਜਦੋਂ ਇੱਕ ਸਿੱਖ ਦੀ ਚਪੇੜ ਵੱਜੇ ਤਾਂ ਸਾਰਾ ਪੰਜਾਬ ਹੀ ਅੱਤਵਾਦੀ ਹੋ ਗਿਆ ਯਾਰ।
ਅੱਛਾ, ਹਰਿਆਣੇ ਦੀ ਵੀ ਗੱਲ ਹੋਈ ਹੈ, ਨਾਇਬ ਸਿੰਘ ਸੈਣੀ ਦਾਅਵਾ ਕਰਦੇ ਨੇ ਕਿ ਜਿਹੜਾ ਮੁਲਜ਼ਮ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਸਖਤ ਕਾਰਵਾਈ ਦਾ ਮਤਲਬ ਕੀ ਹੈ?
ਕੌਣ ਕਹਿੰਦਾ ਜੀ?
ਨਾਇਬ ਸਿੰਘ ਸੈਣੀ ਜਿਹੜੇ ਨਵੇਂ ਸੀਐਮ ਨੇ ਹਰਿਆਣੇ ਦੇ, ਉਹ ਦਾਅਵਾ ਕਰਦੇ ਨੇ ਕਿ ਸਖਤ ਕਾਰਵਾਈ ਹੋਵੇਗੀ ਮੁਲਜ਼ਮ ਤੇ।
ਨਹੀਂ, ਕੀ ਕਾਰਵਾਈ ਕਰੋਗੇ? ਕੀ ਕਰੋਗੇ? ਜਦੋਂ ਤੁਸੀਂ ਹਿਮਾਚਲ 'ਚ ਗਿਆ, ਸਿੱਖਾਂ ਨੂੰ ਮਾਰਦੇ ਕੁੱਟਦੇ, ਕੀ ਕਾਰਵਾਈ ਤੁਸੀਂ ਕੀਤੀ? ਜਦੋਂ ਤੁਸੀਂ ਇੱਕ ਗੁਰਦੁਆਰਾ ਸਾਹਿਬ ਆ ਉੱਥੇ, ਤੁਸੀਂ ਉੱਥੇ ਹਮਲਾ ਕੀਤਾ 2 ਸਾਲ ਪਹਿਲਾਂ ਤੁਹਾਡੇ ਇੱਥੇ ਸਟੇਟ ਦੇ ਅੰਦਰ, ਉਦੋਂ ਤੁਸੀਂ ਕੀ ਕੀਤਾ? ਇਹ ਜਿਹੜਾ ਅਕਰੈਂਸ ਹੈ, ਜਿਹੜਾ ਕਹਿ ਰਹੇ ਨੇ, ਅਲੈਜ ਕਰ ਰਹੇ ਨੇ, ਇਹ ਮੋਹਾਲੀ ਦਾ ਹੈ। ਤੁਸੀਂ ਕਿਵੇਂ ਕਰੋਗੇ? ਜਾਂ ਤਾਂ ਫਲਾਈਟ ਦੇ ਅੰਦਰ ਹੁੰਦਾ ਨਾ, ਫੇਰ ਤਾਂ ਕਹਿੰਦੇ, ਇਹ ਤਾਂ ਏਅਰਪੋਰਟ ਤੇ ਹੋਇਆ, ਕੀ ਕਰੋਗੇ ਤੁਸੀਂ? ਪਰ ਸਾਡੇ ਪੰਜਾਬ ਦੇ ਮੁੱਖ ਮੰਤਰੀਆਂ ਦੇ ਪੱਲੇ ਕੱਖ ਨਹੀਂ ਇਹਨਾਂ ਦੇ। ਇਹ ਆਪਦਿਆਂ ਨੂੰ ਮਾਰਦੇ ਨੇ, ਆਪਦਿਆਂ ਨੂੰ ਕੁੱਟਦੇ ਨੇ। ਲੈ ਇਹਨਾਂ ਦੇ ਕੋਲੋਂ ਸਾਡੇ ਇੱਥੇ ਕੁੱਟ ਕੇ ਮਾਰ ਕੇ ਲੈ ਜਾਣ, ਇਹਨਾਂ ਦੀ ਕੀ ਜੁਰਤ ਬੋਲ ਪਏਗਾ? ਇੱਥੋਂ ਮੁੰਡਾ ਕੁੱਟ ਕੇ, ਇੱਕ ਆ ਪਿੱਛੇ ਜੇ ਬਾਰਡਰ ਤੇ ਹਰਿਆਣਾ ਵਾਲੇ ਨੇ ਕੁੱਟ-ਕੁੱਟ ਕੇ ਮੁੰਡੇ ਦਾ ਬੁਰਾ ਹਾਲ ਕਰਤਾ, ਕੁਝ ਕਾਰਵਾਈ ਕੀਤੀ ਭਗਵੰਤ ਮਾਨ ਨੇ? ਨਹੀਂ। ਇਹ ਬੜੀ ਛੇਤੀ ਸਾਹਿਬ ਸਿੰਘ ਜੀ ਸਾਨੂੰ ਸੋਚਣਾ ਪੈਣਾ ਹੈ। ਸਾਨੂੰ ਆਪਦਾ ਮੁੱਖ ਮੰਤਰੀ, ਆਪਦੇ ਕੌਮ ਦਾ, ਪੰਜਾਬ ਦਾ ਮੁੱਖ ਮੰਤਰੀ ਪੰਥਕ ਲਿਆਉਣਾ ਪੈਣਾ ਹੈ, ਜਿਹੜਾ ਇਹਨਾਂ ਮੁੱਦਿਆਂ ਤੇ ਖੋਲ ਕੇ ਬੋਲੇ।
ਅੱਛਾ, ਇੱਥੇ ਜ਼ਰੂਰ ਜ਼ਿਕਰ ਕਰਨਾ
ਸਾਨੂੰ ਬੜੀ ਜਲਦੀ ਚੇਂਜ ਕਰਨਾ ਪੈਣਾ ਹੈ।
ਮੈਂ ਇੱਥੇ ਜ਼ਰੂਰ ਜ਼ਿਕਰ ਕਰਨਾ ਚਾਹੁੰਦਾ ਹਾਂ ਕਿ ਦੇਖੋ, ਹੁਣ ਮੁਲਾਜ਼ਮ ਜਿਹੜੀ ਕੁਲਵਿੰਦਰ ਕੌਰ ਸੀ, ਉਹ ਕੇਂਦਰੀ ਫੋਰਸ ਦੀ ਸੀ, ਕੇਂਦਰੀ ਬਲ ਦੀ ਸੀ। ਨਾਇਬ ਸਿੰਘ ਬੀਜੇਪੀ ਦੇ ਨਾਲ ਤਾਲੁਕ ਰੱਖਦੇ ਨੇ, ਸੈਂਟਰ ਦੇ ਵਿੱਚ ਸਰਕਾਰ ਦੁਬਾਰਾ ਬੀਜੇਪੀ ਬਣਾਵੇਗੀ। ਇਹ ਅੰਦਾਜ਼ੇ ਕੁਝ ਹੋਰ ਨਹੀਂ ਲੱਗਦੇ ਨਜ਼ਰ ਆ ਰਹੇ ਇੱਥੇ? ਹੋ ਸਕਦਾ ਕੱਲ ਨੂੰ ਆਪਣੀ ਧੀ ਦੇ ਨਾਲ ਕੁਝ ਵੱਧ ਘਾਟ ਹੋ ਜਾਵੇ।
ਨਹੀਂ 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 ਨਹੀਂ, ਇੰਨੀ ਹਿੰਮਤ ਨਹੀਂ ਇਹਨਾਂ ਦੀ। ਉੱਤੋਂ ਇਹਨਾਂ ਦੀ ਅੱਗੇ ਵਾਲੀ ਆਕੜ ਨਹੀਂ ਰਹਿ ਗਈ ਇਹਨਾਂ ਦੀ ਭਾਜਪਾ ਦੀ। ਹੁਣ ਜਿਹੜਾ ਬੋਲਦੇ ਸੀ ਨਾ ਸਿੱਖਾਂ ਦੇ ਉਲਟ, ਮੰਦਰ ਬਣਾਵਾਂਗੇ, ਹਰਿਮੰਦਰ ਸਾਹਿਬ ਤੇ ਫਲਾਣਾ ਕੁਛ ਕਰਾਂਗੇ, ਉਹ ਸਾਰਾ ਕੁਦਰਤ ਨੇ ਖਤਮ ਕਰਤਾ ਹੈ। ਬਸ ਉਹਨੇ ਅੰਤਮ ਟਾਈਮ ਤੇ ਹੀ ਆ ਗਿਆ, ਇਹਨਾਂ ਦੇ ਪੱਲੇ ਪੁੱਲੇ ਕੱਖ ਨਹੀਂ। ਇਹਨਾਂ ਨੂੰ ਕਹ ਵੇਖ ਲਓ ਜੇ ਸਿੱਖਾਂ ਨੂੰ ਕਿੰਨਾ ਕੁ ਤੰਗ ਕਰੋਗੇ। ਅਸੀਂ ਤਾਂ ਕਈ ਵਾਰ ਉਜੜੇ, ਕਈ ਵਾਰ ਵਸੇ, ਕਈ ਵਾਰ ਮਰੇ, ਕਈ ਵਾਰ ਜਿਵੇਂ। ਸਾਡਾ ਤਾਂ ਰਿਹਾ ਹੀ ਸ਼ੁਰੂ ਤੋਂ ਲੈ ਕੇ 300 ਸਾਲ ਤੋਂ ਇਹੀ ਹੈ। ਸਾਡਾ ਤਾਂ ਇਹ ਸਾਡੀਆਂ ਸ਼ਕਲਾਂ ਨਾ ਵੇਖਿਆ ਕਰੋ ਕਿ ਇਹ ਬੀਬੀ ਜਾਂ ਇਹ ਬੰਦਾ ਹੈ। ਸਾਡਾ ਹਰ ਬੰਦਾ ਹੀ ਆਪਦੀ ਕੌਮ ਦਾ ਬਦਲਾ ਲੈਂਦਾ ਹੈ, ਆਪਦੇ ਪੰਜਾਬ ਦੀ ਬੇਇੱਜ਼ਤੀ ਦਾ ਬਦਲਾ ਲੈਂਦਾ ਹੀ ਹੁੰਦਾ।
ਬਿਲਕੁਲ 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 ਇਹੀ ਮਸਲੇ ਔਰ ਇਹਨਾਂ ਮਸਲਿਆਂ ਦੇ ਨਾਲ ਸਾਡੇ ਨਾਲ ਜੁੜ ਚੁੱਕੇ ਸੀ ਸਰਦਾਰ ਹਰਪਾਲ ਸਿੰਘ ਖਾਰਾ, ਐਡਵੋਕੇਟ ਨੇ ਔਰ ਬਖੂਬੀ ਸਮਝਦੇ ਨੇ ਕਾਨੂੰਨੀ ਦਾਅ ਪੇਚ।
ਗੱਲ ਨਹੀਂ ਹੈ।
ਜਿਸ ਹਿਸਾਬ ਦੇ ਨਾਲ ਇਸ ਸਥਿਤੀ ਦੇ ਵਿੱਚ ਅੱਗੇ ਕਰਵਟ ਲਈ ਜਾਵੇਗੀ, ਉਹ ਵੀ ਦੇਖਣਾ ਹੋਵੇਗਾ। ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.